ਕਾਲੀ ਕੁੱਤੀ ਦੇ ਕਾਲੇ ਪਹੁੰਚੇ ਪਾ ਕੇ ਆ ਗਿਆ।
ਕਾਲੀ ਕੁੱਤੀ ਤੇ ਕਾਲੇ ਪਹੁੰਚਿਆ।
ਅੱਗੇ ਬਾਹਰ ਹੋ ਗਈ।
ਆਹ, ਨਿੱਕੇ ਜਾ ਕੇ ਸਾਈਕਲ ਨੂੰ ਟਾਇਰ ਪਾਏ ਹੁੰਦੇ ਆ।
ਤੇ ਮੇਰੇ ਚੱਪਲਾਂ ਤੇ ਲਿਆਇਆ ਨਹੀਂਗਾ।
ਚਾਚੀ ਜੇ ਸਾਡੀ ਸਨੈਪਚੈਟ ਵਹਿੰਦੀ ਆ ਤੇ ਚਾਚੀ ਇਹ ਛੇ ਸੌ ਦੀਆਂ ਨਹੀਂ ਆਈਆਂ ਈ।
ਸਾਂਭ ਕੇ ਬੈਠਾ ਇਹ ਚੱਪਲਾਂ ਸਾਂਭ ਕੇ ਬੈਠਾ।
ਮੰਮੀ ਚਲਾ ਕੇ
ਮੇਰੀ ਚੱਪਲ ਆ ਵੇਖ ਲੈ, ਆ ਵੇਖ ਟੁੱਟ ਗਈ।
ਕ੍ਰੌਕਸ ਤੈਨੂੰ
ਲੈਣ ਦੁਬਾਰੇ ਬੋਲਿਓ ਇਹ ਕਿ ਹਰਿਆਣੇ ਕੁੜੀ ਲੱਭ ਕੇ ਵੀਰੇ ਦੱਸਿਓ। ਲਓ ਜੀ, ਲੱਭ ਗਈ ਹਰਿਆਣੇ ਵਾਲੀ ਕੁੜੀ ਹੁਣ। ਵਿਆਹ ਦੀਆਂ ਖਿੱਚ ਲੋ ਤਿਆਰੀਆਂ, ਸਵਾ ਲਓ ਕੋਟ ਪੈਂਟ। ਹੋ ਰਿਹਾ ਖੁਸ਼ ਆ ਮੈਂ ਅੰਦਰ ਵੀਰੇ ਪੂਰਾ। ਜਦੋਂ ਕੋਈ ਇਹਨੂੰ ਐ ਕਹਦੇ ਨਾ ਤੇਰੇ ਲਈ ਕੁੜੀ, ਉਹ ਅੰਦਰੋਂ ਦਾ ਬਸ ਪੁੱਛੇ ਨਾ, ਥੋੜਾ ਸਾਥ ਦਿੱਤਾ, ਨਹੀਂ ਤਾਂ ਛੇੜੀ ਜਾਣਾ ਹੀ ਭੈਣੇ ਬਾਅਦ।
ਲਾਲ ਹੋ ਗਈ। ਹੋ ਜਾਣਾ ਲਾਲ ਫੇਰ ਤੂੰ ਹੁਣ।
ਨਹੀਂ ਹੋਈ।
ਹੋ ਗਈ ਹੋਵੇ, ਲਾਲ ਹੋ ਗਈ। ਹੋ ਜਾਣਾ ਲਾਲ ਫੇਰ ਤੂੰ ਹੁਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨੇਰਾ ਨੇਰਾ ਕਾ ਤੂੰ ਨੇਰਾ।
ਵੇ ਆ ਕੀ ਆ? ਇਹ ਤਾਂ ਕਾਲੀ ਕੁੱਤੀ ਦੇ ਕਾਲੇ ਪਹੁੰਚੇ ਪਾ ਕੇ ਆ ਗਿਆ।
ਕਾਲੀ ਕੁੱਤੀ ਤੇ ਕਾਲੇ ਪਹੁੰਚਿਆ।
ਅੱਗੇ ਬਾਹਰ ਹੋ ਗਈ ਗੋਹੇ ਚੱਕਣ ਵਾਲੇ ਬੂਟ ਆ।
ਆਹੋ, ਤੇ ਉਹੀ ਤਾਂ ਗੱਲ ਲਿਆ ਕੇ ਨਹੀਂ ਦਿੱਤੀਆਂ।
ਆਹ, ਨਿੱਕੇ ਜਾ ਕੇ ਸਾਈਕਲ ਨੂੰ ਟਾਇਰ ਪਾਏ ਹੁੰਦੇ ਆ।
ਤੇ ਮੇਰੇ ਚੱਪਲਾਂ ਤੇ ਲਿਆਇਆ ਨਹੀਂਗਾ।
ਵਾਪਸੀ ਕਰ ਹੋਣੀ ਆ, ਜਿੰਨੀ ਲਾਹਨਤ ਪੈ ਗਈ ਨਾ ਕੱਲ ਦੀ ਚੱਪਲਾਂ।
ਇਹ ਸੋਹਣੀਆਂ ਲੱਗ ਚੱਪਲਾਂ।
ਤੇ ਕੱਲ ਦੇ ਚੱਪਲਾਂ ਪਿੱਛੇ ਪਏ ਸਾਰੇ ਜਿੱਦਣ।
ਪੈਸੇ ਮੋਟੇ ਲਾ ਬੈਠਾ ਨਾ, ਇੰਨੀ ਰਕਮ ਪਹਿਲੀ ਵਾਰੀ ਲਾਈ ਨਾ ਤੂੰ, ਸਿਆਪਾ ਸਾਲਾ ਇਹ ਆ। ਚਾਚੀ ਜੇ ਸਾਡੀ ਸਨੈਪਚੈਟ ਵਹਿੰਦੀ ਆ ਤੇ ਚਾਚੀ ਇਹ ਛੇ ਸੌ ਦੀਆਂ ਨਹੀਂ ਆਈਆਂ ਈ। ਛਿਆਸੀ ਸੌ ਰੁਪਈਆ ਇਹਨੇ ਲਾਇਆ ਈ।
ਛੇ ਸੌ ਦੇ ਇੰਨੀਆਂ ਮਹਿੰਗੀਆਂ ਚੱਪਲਾਂ ਲੈ ਆਇਆ ਵਾ, ਛੇ ਸੌ ਦੀਆਂ ਕੋਈ ਸੌ।
ਉਹਨੂੰ ਕਹਿ ਨਾਲ ਜ਼ੀਰੋ ਇੱਕ ਹੋਰ ਲਾ।
ਜ਼ੀਰੋ ਨਾਲ ਨਹੀਂ ਸਰਨਾ।
ਛਿਆਸੀ।
ਇੱਕ ਅੱਗੇ ਅੱਠ ਵੀ ਲਾ।
ਅੱਠ ਹਜ਼ਾਰ ਹੀ ਲਾ ਨਾਲ ਛੇ ਸੌ ਦੇ।
ਉਹਨੂੰ ਕਹਿ ਛੇ ਦੇ ਅੱਗੇ ਅੱਠ ਵੀ ਲਾ।
ਫੇਰ ਸਰਨਾ। ਬੈਠਾ ਲੱਗਦਾ ਅੰਦਰ।
ਜਿਹੜੀ ਉੱਤੇ ਅਸੈਸਰੀ ਲੱਗੀ ਉਹ ਕਿੰਨੇ ਦੀ?
ਅਸੈਸਰੀ ਨੂੰ ਕਿਤੇ ਇਹਦੇ ਟਾਈ ਬੈਲਟਾਂ ਲੱਗੀਆਂ ਆ।
ਮੇਰੀਆਂ ਨਹੀਂ ਲਿਆ ਚੱਪਲਾਂ ਮੇਰੀਆਂ ਦਾ
ਸਟਿੱਕਰ ਆ।
ਇਹ ਮਹਿੰਗੇ ਦਿੰਦੇ ਸਟਿੱਕਰ ਜਿੱਦਾਂ ਐਵੇਂ।
ਵੇ ਤੂੰ ਚੱਪਲਾਂ ਨਹੀਂ ਲਿਆ ਕੇ ਦਿੰਦਾ, ਉਹ ਖੁੰਡੀ ਨਹੀਂ ਲਿਆ ਕੇ ਦਿੰਦਾ, ਕੀ ਗੱਲ ਆ? ਮੇਰੀਆਂ ਚੀਜ਼ਾਂ ਤੁਹਾਨੂੰ ਲੱਭਦੀਆਂ।
ਪਿਆਰ ਹੀ ਇੱਥੇ ਘਰ ਨਾਲ ਹੁਣ ਜੋ ਚੀਜ਼ ਚੱਕਣੀ ਪੈ ਜਾਂਦੀ।
ਬਹੁਤ ਪਿਆਰ ਨਾਲ ਦੋਵਾਂ ਦਾ, ਬਹੁਤ ਬਹਿ ਗਏ ਦੋਵੇਂ।
ਤੁਸੀਂ ਮੇਰੇ ਬੁ- ਬੁੱਢੀ ਫੇਰ ਦਾ ਵੇਖ ਲਿਆ ਕਰੋ ਵੀ ਉਹਦੇ ਉੱਜ ਮੈਂ ਤੁਰਦੀ ਹੈ। ਉਹ ਖੁੰਡੀ ਸਾਂਭ ਕੇ ਬੈਠਾ, ਇਹ ਚੱਪਲਾਂ ਸਾਂਭ ਕੇ ਬੈਠਾ।
ਮੰਮੀ ਚਲਾ ਕੇ
ਮੇਰੀ ਚੱਪਲ ਆ ਵੇਖ ਲੈ, ਆ ਵੇਖ ਟੁੱਟ ਗਈ।
ਕ੍ਰੌਕਸ ਤੈਨੂੰ ਦਿੱਤੇ ਹੋਏ ਲਿਆ ਕੇ ਚਲਾ ਕ੍ਰੋ- ਉਹ ਨਹੀਂ ਪਾਉਣੇ, ਜਾਣ ਕੇ ਟੁੱਟੀਆਂ ਪਾਉਂਦੀ।
ਪਾਉਣੀ ਐਡੀਡਾਸ ਹੀ।
ਤੇ ਐਡੀਡਾਸ ਹੀ ਪਾਉਣੀ ਹੈ।
ਕਿਤੇ ਬੰਦਾ ਨਾਈਕੀ ਬ੍ਰਾਂਡ ਐਡੀਡਾਸ ਪਾਉਂਦਾ ਨਹੀਂ। ਤੇਰੇ ਕਰਕੇ ਲੈ ਲਿਆ, ਸੌ ਲੱਗੇ।
ਤੇ ਫਿਰ ਮੇਰੇ ਕਹਿੰਦੇ ਬਣਾ ਲਿਆ ਕੇ ਦੇ ਮੈਨੂੰ।
ਮੈਂ ਕੱਲ ਵੀ ਲਿਆਉਣ ਲੱਗਾ ਫਿਰ।
ਜਾਵੇ ਠੀਕ ਆ।
ਲਾਲ ਹੋ ਗਈ। ਹੋ ਜਾਣਾ ਲਾਲ ਫੇਰ ਤੂੰ ਹੁਣ।
ਨਹੀਂ ਹੋਈ।
ਹੋ ਗਈ ਹੋਵੇ, ਹੋ ਗਈ, ਹੋ ਗਈ ਲਾਲ।
ਭੈਣੇ ਮਾੜੀ ਲਾਈਨ ਦੁਬਾਰੇ ਬੋਲਿਓ ਇਹ ਕਿ ਹਰਿਆਣੇ ਕੁੜੀ ਲੱਭ ਕੇ ਵੀਰੇ ਦੱਸਿਆ। ਲਓ ਜੀ, ਲੱਭ ਗਈ ਹਰਿਆਣੇ ਵਾਲੀ ਕੁੜੀ ਹੁਣ। ਵਿਆਹ ਦੀਆਂ ਖਿੱਚ ਲੋ ਤਿਆਰੀਆਂ, ਸਵਾਲੋ ਕੋਟ ਪੈਂਟ। ਹੋ ਰਿਹਾ ਖੁਸ਼ ਆ ਮੈਂ ਅੰਦਰ ਵੀਰੇ ਪੂਰਾ। ਜਦੋਂ ਕੋਈ ਇਹਨੂੰ ਐ ਕਹਦੇ ਨਾ ਤੇਰੇ ਲਈ ਕੁੜੀ, ਉਹ ਅੰਦਰੋਂ ਦਾ ਬਸ ਪੁੱਛੇ ਨਾ, ਇੰਨਾ ਖੁਸ਼ ਹੋ ਜਾਂਦਾ ਮੁੰਡਾ। ਲੱਡੂ ਲੱਡੂ, ਹਾਂਜੀ।
ਕਾਤਲ ਕਾਰੀਗਰ ਲੱਗਦਾ ਹੈ।
ਨਾ ਪੜ੍ਹ ਤੂੰ, ਮੈਂ ਦਾਤਾ ਹੀ ਤੈਨੂੰ।
ਕਾਤਲ ਕਾਰੀਗਰ ਲੱਗਦਾ ਹੈ, ਮੈਂ ਲਿਖਿਆ।
ਹਲੇ ਨਾ ਮੈਂ ਕੱਲਾ ਲਵੇਟੇ ਚ ਆ ਗਿਆ ਸੀ, ਮੋਟੇ ਨੇ ਥੋੜਾ ਸਾਥ ਦਿੱਤਾ ਮੇਰਾ। ਨਹੀਂ ਤਾਂ ਛੇੜੀ ਜਾਣਾ ਸੀ ਭੈਣੇ ਬਾਜ ਮੈਂ।
ਇਹ ਲਾਲ ਹੋ ਗਈ, ਹੋ ਜਾਣਾ ਲਾਲ ਫੇਰ ਤੂੰ ਹੁਣ।
ਨਹੀਂ ਹੋਈ।
ਹੋ ਗਈ ਹੋਵੇ, ਹੋ ਗਈ, ਹੋ ਗਈ ਲਾਲ। ਮਾੜੀ ਜੀਭ ਨਾ ਹੋਏ, ਸਾਡੀ ਜੀਭ ਲਈ ਫਿਰਦੀ ਨਾ ਖਿੱਚ ਕੇ ਇਹਨੂੰ। ਛੱਡ ਦੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।